ਮਾਛੀਵਾੜਾ ਸਾਹਿਬ ਦੇ ਬਾਜ਼ਾਰਾਂ ਵਿੱਚ ਸਿਹਤ ਵਿਭਾਗ ਦੇ ਵੱਲੋਂ ਖਾਣ ਪੀਣ ਦੇ ਸਮਾਨ ਵਾਲੀਆਂ ਦੁਕਾਨਾਂ ਅਤੇ ਰੇਹੜੀਆਂ ਤੇ ਰੇਡ ਮਾਰੀ ਗਈ। ਇਹ ਚੈਕਿੰਗ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਰਸ਼ਦੀਪ ਸਿੰਘ ਵਿਰਕ ਦੀ ਅਗਵਾਈ ਵਿੱਚ ਕੀਤੀ ਗਈ। ਗਠਿਤ ਕੀਤੀ ਗਈ ਟੀਮ ਦੇ ਵੱਲੋਂ ਫਲਾਂ, ਸਬਜ਼ੀਆਂ, ਫਾਸਟ ਫੂਡ ਵਾਲੀਆਂ ਰੇਹੜੀਆਂ ਅਤੇ ਦੁਕਾਨਾਂ ਦਾ ਅਚਨਚੇਤ ਦੌਰਾ ਕੀਤਾ ਗਿਆ। ਮੌਕੇ ਤੇ ਖਰਾਬ ਫਲ, ਸਬਜ਼ੀਆਂ, ਪਹਿਲਾਂ ਤੋਂ ਬਣਾਇਆ ਹੋਇਆ ਜੂਸ, ਸ਼ੇਕ, ਕੇਕ ਅਤੇ ਹੋਰ ਖਰਾਬ ਸਮਾਨ ਨਸ਼ਟ ਕਰਵਾਇਆ ਗਿਆ। ਕੁਝ ਸਮਾਨ ਉੱਪਰ ਮੈਨੂਫੈਕਚਰਿੰਗ ਡੇਟ ਅਤੇ ਐਕਸਪਾਇਰੀ ਡੇਟ ਨਾ ਹੋਣ ਕਰਕੇ ਉਸ ਨੂੰ ਵੀ ਨਸ਼ਟ ਕਰਵਾ ਦਿੱਤਾ ਗਿਆ। ਨਾਲ ਹੀ ਕੁਝ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ, ਜਿਨ੍ਹਾਂ ਦੀਆਂ ਦੁਕਾਨਾਂ ਤੇ ਛੋਲੇ ਭਟੂਰੇ, ਨਾਨ ਅਤੇ ਹੋਰ ਸਮਾਨ ਬਿਨਾਂ ਢਕੇ ਹੋਏ ਪਿਆ ਸੀ। ਇੱਕ ਦੁਕਾਨਦਾਰ ਨੂੰ ਤਾਂ ਕਰੜੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ, ਕਿਉਂਕਿ ਉਸ ਦੀ ਦੁਕਾਨ ਤੇ ਉਬਾਲੇ ਹੋਏ ਆਲੂ ਖਰਾਬ ਸਨ, ਗੁੰਨਿਆ ਹੋਇਆ ਆਟਾ ਗੰਦੇ ਕੱਪੜੇ ਵਿੱਚ ਲਪੇਟਿਆ ਹੋਇਆ ਸੀ, ਭਾਂਡੇ ਧੋਣ ਵਾਲੀ ਜਗ੍ਹਾ ਗੰਦੀ ਅਤੇ ਬਦਬੂਦਾਰ ਸੀ, ਸਾਫ਼ ਸਫਾਈ ਤਾਂ ਬਿਲਕੁਲ ਵੀ ਨਹੀਂ ਸੀ। ਇਸ ਦੁਕਾਨ ਦੇ ਮਾਲਕ ਨੂੰ ਤਾੜਨਾ ਦਿੱਤੀ ਗਈ ਕਿ ਜੇਕਰ ਅੱਗੇ ਤੋਂ ਅਜਿਹੀ ਗਲਤੀ ਹੋਈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਦੁਕਾਨਦਾਰਾਂ ਨੂੰ ਹਦਾਇਤ ਦਿੱਤੀ ਹੈ ਕਿ ਉਹ ਯਕੀਨੀ ਬਣਾਉਣ ਕਿ ਦੁਕਾਨ ਤੇ ਕੰਮ ਕਰਨ ਵਾਲੇ ਵਰਕਰ ਮਾਸਕ ਅਤੇ ਦਸਤਾਨੇ ਪਾ ਕੇ ਸਾਫ਼ ਸੁਥਰਾ ਖਾਣਾ ਬਣਾਉਣ, ਤਾਂ ਜੋ ਭਵਿੱਖ ਵਿੱਚ ਲੋਕਾਂ ਦੀ ਸਿਹਤ ਨਾਲ ਹੁੰਦੇ ਖਿਲਵਾੜ ਨੂੰ ਰੋਕਿਆ ਜਾ ਸਕੇ। ਇਸ ਸੰਬੰਧ ਵਿੱਚ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਰਸ਼ਦੀਪ ਸਿੰਘ ਵਿਰਕ ਹੋਰ ਕੀ ਕੁਝ ਕਹਿ ਰਹੇ ਨੇ।
ਡਾਕਟਰ ਸਾਹਿਬ, ਅੱਜ ਤੁਸੀਂ ਚੈਕਿੰਗ ਕੀਤੀ ਹੈ ਜੀ ਬਾਜ਼ਾਰ ਦੇ ਵਿੱਚ, ਕੀ ਕੀ ਪਾਇਆ ਜੀ?
ਜੀ, ਅਸੀਂ ਇੱਥੇ ਮਾਨਯੋਗ ਐਸਐਮਓ ਸਾਹਿਬ ਦੇ ਹੁਕਮਾਂ ਦੇ ਨਾਲ ਚੈਕਿੰਗ ਕੀਤੀ ਹੈ। ਅੱਜ ਇੱਕ ਬੇਕਰੀ ਦੀ ਚੈਕਿੰਗ ਕੀਤੀ ਹੈ ਤੇ ਇੱਕ ਜਿਹੜਾ ਇੱਥੇ ਨਾਲ ਓਪਨ ਸਟਾਲ ਲੱਗਾ ਹੋਇਆ ਛੋ- ਆਪਣੇ ਛੋਲੇ ਭਟੂਰੇ ਦਾ, ਉਹਦੀ ਚੈਕਿੰਗ ਕੀਤੀ ਹੈ। ਬੇਕਰੀ ਵਿੱਚ ਅਸੀਂ ਇਹ ਪਾਇਆ ਕਿ ਜਿਹੜਾ ਉੱਥੇ ਸਮਾਨ ਹੈ, ਉਹਦੇ ਤੇ ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਡੇਟ ਨਹੀਂ ਲੱਗੀ ਹੋਈ, ਜਿਹਦੇ ਨਾਲ ਇਹ ਪਤਾ ਨਹੀਂ ਲੱਗ ਸਕਦਾ ਕਿ ਇਹ ਚੀਜ਼ ਕਦੋਂ ਬਣੀ ਹੈ ਤੇ ਕਿੰਨੇ ਸਮੇਂ ਤੱਕ ਇਸਤੇਮਾਲ ਕੀਤੀ ਜਾ ਸਕਦੀ ਹੈ। ਤੇ ਜਿਹੜਾ ਉੱਥੇ ਲੜਕਾ ਉਹ ਵੇਚ ਰਿਹਾ ਸੀਗਾ, ਜਿਹੜਾ ਸ਼ਾਪ ਤੇ ਬੈਠਾ ਹੁੰਦਾ ਆ, ਉਹਦੇ ਕੋਈ ਹੈੱਡ ਕਵਰ, ਹੈਂਡ ਕਵਰ ਕੋਈ ਨਹੀਂ ਪਾਇਆ ਗਿਆ, ਉਹਦੀ ਪਰਸਨਲ ਹਾਈਜੀਨ ਵੀ ਪੂਅਰ ਪਾਈ ਗਈ ਤੇ ਉਸ ਦ- ਦੁਕਾਨ ਦੇ ਉੱਤੇ ਨਾ ਕੋਈ ਵਾਸ਼ਿੰਗ ਹੈਂਡ ਵਾਸ਼ਿੰਗ ਏਰੀਆ ਸੀਗਾ, ਨਾ ਹੀ ਕੋਈ ਯੂਰੀਨਲ ਸੀਗਾ ਤੇ ਜਿਹੜਾ ਕਿਚਨ ਏਰੀਆ ਸੀ, ਉਹ ਵੀ ਬਹੁਤ ਪੈਥੈਟਿਕ ਕੰਡੀਸ਼ਨ 'ਚ ਪਾਇਆ ਗਿਆ, ਸਾਫ਼ ਸਫਾਈ ਨਹੀਂ ਸੀ, ਅਨਹਾਈਜੀਨਿਕ ਸੀਗਾ। ਉਹਨਾਂ ਨੂੰ ਉਸ ਬਾਰੇ ਸਖਤ ਹਦਾਇਤ ਕੀਤੀ ਗਈ ਹੈ ਕਿ ਇਹ ਜਿਹੜੇ ਕੱਪ ਕੇਕ ਅਸੀਂ ਲੈ ਦੇਖੇ ਸੀ, ਜਿਨ੍ਹਾਂ ਨੂੰ ਉੱਲੀ ਲੱਗੀ ਸੀ, ਉਹ ਸਾਰੇ ਸਟਵਾਏ ਗਏ ਨੇ, ਡਿਸਕਾਰਡ ਕਰਵਾਏ ਗਏ ਨੇ ਤੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਆ ਜਿਹੜਾ ਅੱਗੇ ਤੋਂ ਇਹਦਾ ਖਿਆਲ ਰੱਖੋ, ਪਰਸਨਲ ਹਾਈਜੀਨ ਦਾ ਖਿਆਲ ਰੱਖੋ ਤੇ ਜਿਹੜਾ ਵੀ ਸਮਾਨ ਤੁਸੀਂ ਅੱਗੇ ਲੋਕਾਂ ਨੂੰ ਦੇ ਰਹੇ ਹੋ, ਉਹ ਬਿਲਕੁਲ ਸਾਫ਼, ਸਵੱਛ ਤੇ ਵਧੀਆ ਬਣਿਆ ਹੋਣਾ ਚਾਹੀਦਾ, ਜਿਹਦੇ ਤੇ ਟਾਈਮ ਲੱਗਿਆ ਹੋਣਾ ਚਾਹੀਦਾ ਵੀ ਕਦੋਂ ਬਣਿਆ ਤੇ ਕਦੋਂ ਤੱਕ ਇਹ ਵੇਚਿਆ ਜਾ ਸਕਦਾ।
ਤੁਸੀਂ ਭਟੂਰੇ ਛੋਲੇ ਵਾਲਿਆਂ ਤੇ ਚੈਕਿੰਗ ਕੀਤੀ, ਉੱਥੇ ਤੁਹਾਨੂੰ ਕੀ ਮਿਲਿਆ?
ਇਹ ਭਟੂਰੇ ਛੋਲਿਆਂ ਵਾਲੇ ਨੂੰ ਅਸੀਂ ਆ ਕੇ ਦੇਖਿਆ ਕਿ ਇਹਨਾਂ ਨੇ ਓਪਨ ਦੇ ਵਿੱਚ ਲਗਾਏ ਹੋਏ ਨੇ ਆਪਣਾ ਜਿਹੜਾ ਸ਼ੈੱਡ ਲਗਾਇਆ ਹੋਇਆ, ਅੰਦਰ ਉਹਦੇ ਕੰਮ ਕਰ ਰਹੇ ਨੇ। ਇੱਥੇ ਵੀ ਹਾਲਤ ਮੈਨੂੰ ਬਹੁਤ ਬੁਰੀ ਲੱਗੀ ਹੈ। ਸਾਫ਼ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ। ਜਿਹੜੇ ਇੱਥੇ ਪੰਜ ਤੋਂ ਸੱਤ ਲੋਕ ਕੰਮ ਕਰ ਰਹੇ ਨੇ, ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਤੇ ਨਾ ਹੀ ਉਹਨਾਂ ਦੇ ਹੈਂਡ ਹਾਈਜੀਨ, ਪਰਸਨਲ ਹਾਈਜੀਨ ਵੀ ਪੂਰ ਪਾਈ ਗਈ ਹੈ। ਜਿਹੜਾ ਵਾਸ਼ਿੰਗ ਏਰੀਆ ਆ, ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ। ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ, ਉਹਨਾਂ ਨੂੰ ਵਾਸ਼ਿੰਗ ਕਰਨ, ਵਾਸ਼ ਕਰਨ ਲਈ, ਸਾਫ਼ ਕਰਨ ਲਈ ਕੋਈ ਪ੍ਰੋਪਰ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ। ਕੂੜਾ ਸੁੱਟਣ ਲਈ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਲਈ ਕੋਈ ਏਰੀਆ ਤੇ ਨਹੀਂ ਪਾਇਆ ਗਿਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਪੀਲ ਇਹ ਕੀਤੀ ਕਰੀ ਕੀਤੀ ਜਾਊਗੀ ਕਿ ਜੀ ਦੇਖੋ ਜੀ, ਸੇ ਇਹ ਜਿਹੜੇ ਖਾਣ ਪੀਣ ਦੇ ਸਮਾਨ ਹੁੰਦਾ, ਆਪਾਂ ਖਾਂਦੇ ਆ, ਇਹਦਾ ਸਿੱਧਾ ਅਸਰ ਆਪਣੀ ਸਿਹਤ ਨਾਲ ਹੁੰਦਾ ਹੈ। ਜਿਹਦੇ ਨਾਲ ਬੱਚੇ ਬਹੁਤ ਸ਼ੌਕੀਨ ਹੁੰਦੇ ਆ, ਬੱਚੇ ਵੀ ਚੀਜ਼ਾਂ ਖਾਂਦੇ ਨੇ, ਬਿਮਾਰ ਪੈਂਦੇ ਨੇ, ਜਿਹਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ। ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ। ਤੇ ਇਹਦੇ ਬਾਰੇ ਜਦੋਂ ਲੱਗਿਆ ਕਿ ਸਾਫ਼ ਸਫਾਈ ਨਹੀਂ ਹੈ, ਤੁਸੀਂ ਡਿਮਾਂਡ ਕਰੋ ਕਿ ਚੀਜ਼ ਸਾਨੂੰ ਸਾਫ਼ ਮਿਲੇ ਤੇ ਇਹ ਚੀਜ਼ਾਂ ਦਾ ਆਪ ਵੀ ਖਿਆਲ ਰੱਖਿਆ ਜਾ ਸਕਦਾ ਆਪਣੇ ਪੇਰੈਂਟਸ ਦੇ ਤੌਰ ਤੇ।